ਭਵਾਨੀਗੜ੍ਹ ਨਾਂ ਦੇ ਇੱਕ ਪਿੰਡ ਦੇ ਬਾਹਰ ਇੱਕ ਬਹੁਤ ਪੁਰਾਣਾ ਖੂਹ ਸੀ। ਉਸ ਖੂਹ ਵਿੱਚ ਡੱਡੂਆਂ ਦਾ ਪਰਿਵਾਰ ਰਹਿੰਦਾ ਸੀ। ਉਹਨਾਂ ਡੱਡੂਆਂ ਦੇ ਰਾਜੇ ਦਾ ਨਾਂ ਨੀਲਮਣੀ ਸੀ। ਇੱਕ ਵਾਰ ਨੀਲਮਣੀ ਦਾ ਆਪਣੇ ਮੰਤਰੀ ਨਾਲ ਕਿਸੇ ਗੱਲ 'ਤੇ ਮਤਭੇਦ ਹੋ ਗਿਆ। ਉਸ ਮੰਤਰੀ ਨੇ ਉਸ ਦੇ ਵਿਰੁੱਧ ਵਿਦਰੋਹ ਕਰਵਾ ਦਿੱਤਾ, ਜਿਸ ਕਾਰਨ ਨੀਲਮਣੀ ਆਪਣਾ ਦੇਸ਼ ਛੱਡ ਕੇ ਚਲਾ ਗਿਆ। ਜਾਂਦੇ-ਜਾਂਦੇ ਡੱਡੂ ਰਾਜਾ ਨੇ ਆਪਣੇ ਵਿਰੋਧੀ ਮੰਤਰੀਆਂ ਨੂੰ ਕਿਹਾ, "ਸੁਣੋ ਧੋਖੇਬਾਜ਼ੋ, ਅੱਜ ਮੈਂ ਇਹ ਸੰਕਲਪ ਲੈ ਕੇ ਜਾ ਰਿਹਾ ਹਾਂ ਕਿ ਤੁਸੀਂ ਲੋਕਾਂ ਨੇ ਮੇਰੇ ਨਾਲ ਕਿਹੜੀ ਗੱਦਾਰੀ ਕੀਤੀ ਹੈ। ਇੱਕ ਦਿਨ ਮੈਂ ਇਸ ਦਾ ਬਦਲਾ ਲੈ ਕੇ ਰਹਾਂਗਾ।" ਇਸ ਤਰ੍ਹਾਂ ਕ੍ਰੋਧ ਨਾਲ ਭਰਿਆ ਨੀਲਮਣੀ ਉੱਥੋਂ ਚਲਿਆ ਗਿਆ। ਭਟਕਦੇ-ਭਟਕਦੇ ਨੀਲਮਣੀ ਨੂੰ ਆਪਣੇ ਇੱਕ ਪੁਰਾਣੇ ਮਿੱਤਰ ਕਾਲੇ ਨਾਗ ਦੀ ਯਾਦ ਆਈ। ਆਪਣੇ ਪਰਿਵਾਰ ਨੂੰ ਇੱਕ ਹੋਰ ਤਲਾਬ ਦੇ ਕਿਨਾਰੇ ਛੱਡ ਕੇ ਉਹ ਸਿੱਧਾ ਉਸ ਕਾਲੇ ਨਾਗ ਕੋਲ ਗਿਆ ਅਤੇ ਉਸ ਦੀ ਖੁੱਡ ਦੇ ਬਾਹਰ ਖੜ੍ਹਾ ਹੋ ਕੇ ਉਸ ਨੂੰ ਆਵਾਜ਼ ਦਿੱਤੀ, "ਭਰਾ ਨਾਗਰਾਜ, ਭਰਾ ਨਾਗਰਾਜ!" "ਕੌਣ ਹੈ?" ਅੰਦਰੋਂ ਸੱਪ ਫੁੰਕਾਰਿਆ। "ਮੈਂ ਤੁਹਾਡਾ ਪੁਰਾਣਾ ਮਿੱਤਰ ਨੀਲਮਣੀ ਡੱਡੂ ਹਾਂ।" "ਅੱਛਾ, ਅੱਛਾ, ਆਉਂਦਾ ਹਾਂ।" ਨਾਗਰਾਜ ਬਾਹਰ ਆ ਗਿਆ। ਉਸ ਨੇ ਆਉਂਦੇ ਹੀ ਆਪਣੇ ਪੁਰਾਣੇ ਮਿੱਤਰ ਨੂੰ ਗਲ ਨਾਲ ਲਾਉਂਦਿਆਂ ਕਿਹਾ, "ਕਹੋ ਨੀਲਮਣੀ, ਠੀਕ ਹੋ ਤੁਸੀਂ?" "ਮੈਂ ਕੁਝ ਠੀਕ ਨਹੀਂ ਹਾਂ। ਕੁਝ ਦਿਨ ਲਈ ਤੁਹਾਡੇ ਕੋਲ ਰਹਿਣ ਆਇਆ ਹਾਂ।" "ਇਹ ਤਾਂ ਹੋਰ ਵੀ ਖੁਸ਼ੀ ਦੀ ਗੱਲ ਹੈ, ਜ਼ਰੂਰ ਰਹੋ, ਪਰ ਮੈਂ ਇੰਨਾ ਜ਼ਰੂਰ ਜਾਣਨਾ ਚਾਹਾਂਗਾ ਕਿ ਤੁਸੀਂ ਕਿਸ ਕਾਰਨ ਆਪਣਾ ਦੇਸ਼ ਛੱਡ ਆਏ ਹੋ?" "ਨਾਗਰਾਜ, ਗੱਲ ਇਹ ਹੈ ਕਿ ਮੇਰੇ ਮੰਤਰੀਆਂ ਨੇ ਮੇਰੇ ਵਿਰੁੱਧ ਸਾਜ਼ਿਸ਼ ਰਚ ਕੇ ਮੇਰੀ ਜਨਤਾ ਨੂੰ ਮੇਰੇ ਖਿਲਾਫ਼ ਵਿਦਰੋਹ ਕਰਨ 'ਤੇ ਮਜਬੂਰ ਕਰ ਦਿੱਤਾ ਹੈ। ਹੁਣ ਮੈਂ ਤੁਹਾਡੇ ਕੋਲ ਸ਼ਰਨ ਲੈਣ ਆਇਆ ਹਾਂ ਤੇ ਇਹ ਵੀ ਚਾਹੁੰਦਾ ਹਾਂ ਕਿ ਜੇਕਰ ਤੁਸੀਂ ਮੇਰੀ ਸਹਾਇਤਾ ਕਰੋ ਤਾਂ ਮੇਰਾ ਗਵਾਚਿਆ ਹੋਇਆ ਰਾਜ ਮੈਨੂੰ ਫਿਰ ਵਾਪਸ ਮਿਲ ਜਾਵੇਗਾ। ਫਿਲਹਾਲ ਮੇਰਾ ਪਰਿਵਾਰ ਇੱਕ ਤਲਾਬ ਦੇ ਕੰਢੇ ਬੈਠਾ ਹੈ। ਜੇਕਰ ਤੁਸੀਂ ਮੇਰਾ ਰਾਜ ਮੈਨੂੰ ਵਾਪਸ ਦਵਾ ਦਿਓਗੇ ਤਾਂ ਮੈਂ ਆਪਣੇ ਪੁਰਾਣੇ ਦੇਸ਼ ਵਿੱਚ ਹੀ ਵਧੀਆ ਜਿਹੀ ਖੁੱਡ ਤੁਹਾਡੇ ਲਈ ਤਿਆਰ ਕਰਵਾ ਦੇਵਾਂਗਾ। ਇਸ ਤਰ੍ਹਾਂ ਸਾਡੀ ਮਿੱਤਰਤਾ ਹੋਰ ਮਜ਼ਬੂਤ ਹੋ ਜਾਵੇਗੀ। ਸੱਪ ਉਸ ਡੱਡੂ ਦੀ ਸਹਾਇਤਾ ਕਰਨ ਲਈ ਤਿਆਰ ਹੋ ਗਿਆ। ਉਸ ਦੇ ਤੇਜ਼ ਦਿਮਾਗ ਵਿੱਚ ਕੋਈ ਨਵੀਂ ਯੋਜਨਾ ਘੁੰਮ ਰਹੀ ਸੀ। ਸੱਪ ਨੂੰ ਲੈ ਕੇ ਨੀਲਮਣੀ ਜਿਵੇਂ ਹੀ ਵਾਪਸ ਆਪਣੇ ਖੂਹ ਵਿੱਚ ਆਇਆ ਤਾਂ ਉਸ ਦੇ ਡੱਡੂ ਮੰਤਰੀ ਸੱਪ ਨੂੰ ਵੇਖ ਕੇ ਭੈਭੀਤ ਹੋ ਉੱਠੇ। ਸੱਪ ਨੇ ਇੱਕ ਮੋਟੇ ਡੱਡੂ ਮੰਤਰੀ ਨੂੰ ਖਾ ਲਿਆ। ਫਿਰ ਤਾਂ ਸਾਰੇ ਡੱਡੂ ਮੰਤਰੀ ਡਰ ਗਏ ਤੇ ਨੀਲਮਣੀ ਮੁੜ ਰਾਜਾ ਬਣ ਗਿਆ।
ਉਸ ਨੂੰ ਆਪਣਾ ਰਾਜ ਵਾਪਸ ਮਿਲਿਆ ਤਾਂ ਉਹ ਸੱਪ ਦਾ ਬਹੁਤ ਧੰਨਵਾਦ ਕਰਨ ਲੱਗਾ। ਆਪਣੇ ਦਿੱਤੇ ਵਚਨ ਅਨੁਸਾਰ ਉਸਨੇ ਖੂਹ ਵਿੱਚ ਹੀ ਸੱਪ ਦੇ ਰਹਿਣ ਲਈ ਇੱਕ ਪੱਕੀ ਖੁੱਡ ਤਿਆਰ ਕਰਵਾ ਦਿੱਤੀ। ਸੱਪ ਲਈ ਇਹ ਜਗ੍ਹਾ ਸਵਰਗ ਤੋਂ ਘੱਟ ਨਹੀਂ ਸੀ। ਰਹਿਣ ਲਈ ਪੱਕੀ ਖੁੱਡ, ਖਾਣ ਨੂੰ ਮੋਟੇ-ਮੋਟੇ ਡੱਡੂ। ਸੱਪ ਡੱਡੂ ਖਾ ਕੇ ਸੁੱਤਾ ਰਹਿੰਦਾ। ਹੌਲੀ-ਹੌਲੀ ਨੀਲਮਣੀ ਦੇ ਸਾਰੇ ਦੁਸ਼ਮਣ ਡੱਡੂਆਂ ਨੂੰ ਸੱਪ ਨੇ ਖਾ ਲਿਆ। ਜਦ ਕੋਈ ਵੀ ਦੁਸ਼ਮਣ ਡੱਡੂ ਬਾਕੀ ਨਾ ਬਚਿਆ ਤਾਂ ਨੀਲਮਣੀ ਨੇ ਸੱਪ ਕੋਲ ਜਾ ਕੇ ਆਖਿਆ, "ਦੋਸਤ, ਹੁਣ ਤਾਂ ਤੂੰ ਮੇਰੇ ਸਾਰੇ ਦੁਸ਼ਮਣ ਖਾ ਗਿਆ। ਹੁਣ ਤੁਹਾਡੇ ਲਈ ਮੇਰੇ ਕੋਲ ਕੁਝ ਨਹੀਂ ਬਚਿਆ।" ਨੀਲਮਣੀ, ਤੇਰੇ ਲਈ ਮੈਂ ਆਪਣਾ ਘਰ ਛੱਡ ਕੇ ਆਇਆ ਹਾਂ ਅਤੇ ਤੁਸੀਂ ਕਹਿੰਦੇ ਹੋ ਤੇਰੇ ਕੋਲ ਖਵਾਉਣ ਲਈ ਕੁਝ ਨਹੀਂ ਰਿਹਾ। ਨਾਗਰਾਜ, ਇਹ ਮੇਰੀ ਮਜਬੂਰੀ ਹੈ। ਮੈਂ ਤੁਹਾਡੇ ਨਾਲ ਜਿਹੜਾ ਵਾਅਦਾ ਕੀਤਾ, ਉਹ ਪੂਰਾ ਕਰ ਦਿੱਤਾ ਹੈ। ਵੇਖੋ ਨੀਲਮਣੀ, ਕੱਲ੍ਹ ਤੋਂ ਤੁਸੀਂ ਆਪਣੀ ਪਰਜਾ ਚੋਂ ਇੱਕ ਡੱਡੂ ਮੇਰੇ ਲਈ ਭੋਜਨ ਲਈ ਭੇਜ ਦਿਆ ਕਰੋ, ਨਹੀਂ ਤਾਂ ਮੈਂ ਤੁਹਾਡੇ ਸਮੇਤ ਸਾਰੇ ਡੱਡੂਆਂ ਨੂੰ ਖਾ ਜਾਵਾਂਗਾ। ਸੱਪ ਦੇ ਇਸ ਭਿਆਨਕ ਰੂਪ ਨੂੰ ਵੇਖ ਕੇ ਨੀਲਮਣੀ ਸਿਰ ਤੋਂ ਪੈਰਾਂ ਤੱਕ ਕੰਬ ਗਿਆ। ਮਰਦਾ ਕੀ ਨਾ ਕਰਦਾ ਵਾਲੀ ਗੱਲ ਸੀ। ਉਸਨੇ ਸੱਪ ਦੇ ਅੱਗੇ ਸਿਰ ਝੁਕਾ ਦਿੱਤਾ, "ਹੇ ਨਾਗਰਾਜ, ਮੈਂ ਤਾਂ ਤੁਹਾਨੂੰ ਮਿੱਤਰ ਮੰਨ ਕੇ ਇੱਥੇ ਲਿਆਇਆ ਸੀ, ਪਰ ਤੁਸੀਂ ਤਾਂ ਮੇਰੀ ਪਰਜਾ ਨੂੰ ਹੀ ਖਾਣ ਦਾ ਮਨ ਬਣਾ ਲਿਆ ਹੈ।" ਮੈਂ ਤਾਂ ਤੁਹਾਡਾ ਦੋਸਤ ਹਾਂ ਨੀਲਮਣੀ, ਪਰ ਇਹ ਪਾਪੀ ਪੇਟ ਤਾਂ ਕਿਸੇ ਦਾ ਦੋਸਤ ਨਹੀਂ, ਇਹ ਤਾਂ ਖਾਣ ਨੂੰ ਮੰਗਦਾ ਹੈ। ਮਿੱਤਰਤਾ ਤਾਂ ਹੀ ਚੱਲਦੀ ਹੈ ਜੇਕਰ ਢਿੱਡ ਵਿੱਚ ਭੋਜਨ ਜਾਵੇ। ਨੀਲਮਣੀ ਸਮਝ ਚੁੱਕਿਆ ਸੀ ਕਿ ਹੁਣ ਨਾਗ ਸਭ ਕੁਝ ਭੁੱਲ ਕੇ ਆਪਣੇ ਅਸਲੀ ਰੂਪ ਵਿੱਚ ਸਾਹਮਣੇ ਆ ਗਿਆ ਹੈ। ਉਸ ਨੂੰ ਕੁਝ ਵੀ ਕਹਿਣਾ ਬੇਕਾਰ ਹੈ। ਹੁਣ ਹਰ ਰੋਜ਼ ਇੱਕ ਡੱਡੂ ਉਸ ਕਾਲੇ ਸੱਪ ਦਾ ਭੋਜਨ ਬਣਾਇਆ ਜਾਂਦਾ ਸੀ। ਸਿਆਣਿਆਂ ਨੇ ਠੀਕ ਹੀ ਕਿਹਾ ਏ ਕਿ ਖਾਂਦੇ-ਖਾਂਦੇ ਤਾਂ ਖੂਹ ਵੀ ਖਾਲੀ ਹੋ ਜਾਂਦਾ ਹੈ। ਇੱਕ-ਇੱਕ ਕਰਕੇ ਜਦ ਸਾਰੇ ਡੱਡੂ ਨਾਗਰਾਜ ਦਾ ਸ਼ਿਕਾਰ ਹੋ ਗਏ ਤਾਂ ਅੰਤ ਵਿੱਚ ਉਸਨੇ ਡੱਡੂਆਂ ਦੇ ਰਾਜਾ ਨੀਲਮਣੀ ਨੂੰ ਵੀ ਨਾ ਬਖਸ਼ਿਆ।